ਤੌਰ ਤੇ ਧੰਨਵਾਦ, ਵੱਡੀ ਜ਼ਿੰਮੇਵਾਰੀ ਨਿਭਾਈ ਨੇਕ ਬਾਬੇ ਨੇ। ਔਰ ਸਾਹਮਣੇ ਪਈ ਹੋਈ ਰੇਡ ਨੌਜਵਾਨ ਗੱਭਰੂ ਦੀ। ਸਨੀ ਆ ਜਾ ਨੇੜ ਨੂੰ। ਆਹ ਮੰਨੇ ਨੇ ਕਬੱਡੀ ਪਾਈ ਹੈ ਚਾਰ ਜਾਫੀਆਂ ਵਿੱਚੋਂ। ਸੰਗਾ ਬਾਜਵਾ ਢਾਲੀਵਾਲ ਪੈਟ ਸ਼ਾਪ ਵਾਲੇ ਤੇ ਧਰਮਿੰਦਰ ਰੌਂਦਾ ਜੀ, ਇਹਨਾਂ ਦਾ ਵੀ ਨਕੋਦਰ ਲਈ ਵੱਡੀ ਸਪੋਰਟ। ਹਾਂ ਹੈ ਨੌਜਵਾਨ ਚੱਕ ਸਾਹਿਬ ਪੈ ਗਈਆਂ ਜਹਾਨ ਚ ਸਾਰੇ। ਚਿੱਤਪਾਲ ਦੀ ਰੇਡ ਪੈਂਦੀ, ਮੀਕਾ ਲਿਆ ਦੇ ਨਜ਼ਾਰੇ।
ਇਹ ਨਜ਼ਾਰੇ, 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 ਨਜ਼ਾਰੇ। ਕਬੱਡੀ ਕਹਿੰਦੇ ਇਸ ਵੇਲੇ ਚਿੱਤਪਾਲ ਦੀ ਪੈ ਰਹੀ ਹੈ। ਇਹ ਠਾ ਠਾ ਹੋਈ ਜਾਂਦੀ ਹੈ। ਇਹ ਧਰਤੀ ਕਿਵੇਂ Saidowal ਦੀ ਹੈ।
ਦੋ ਜੱਫੇ ਸੋਹਣ ਦੇ ਹੋ ਗਏ, ਇੱਕ ਲੱਖ ਸੁੱਖੀ ਬੈਂਸ ਵੱਲੋਂ ਦੋ ਹਜ਼ਾਰ, ਦੋ ਜੱਫੇ ਲੱਗ ਗਏ। ਸਾਹਮਣੇ ਕਬੱਡੀ ਸੋਨੀ ਦੀ ਪੈ ਗਈ ਹੈ।
ਆਓ ਸਾਹਮਣੇ ਕਹਿੰਦੇ ਸੋਨੀ ਦੀ ਰੇਡ ਪੈ ਰਹੀ ਹੈ।
ਜਿਹੜਾ ਜੱਗੇ ਦਾ ਲੱਖ ਰੁਪਇਆ ਵੀ ਸਤਕਰਨ ਅਮਰੀਕ ਬਣਾਇਆ ਜੋੜਾ ਵੱਲੋਂ ਪੁੱਜ ਗਿਆ। ਸਾਹਮਣੇ ਟੱਕਰ ਸਿਰੇ ਦੀ, ਚਿੱਤਪਾਲ ਤੇ ਸੋ ਸੋ ਸੋੜ ਬੱਲੇ ਬੱਲੇ ਕਰਵਾਈ ਜਾਂਦਾ ਏ। ਐਨ ਮੁੰਡਾ ਸਿਰਾ ਲਾਈ ਜਾਂਦਾ ਏ। ਰੁੜਕੀ ਦੇ ਸੋਹਣ ਦਾ, ਸਰਾਲੇ ਦੇ ਬਿੰਦੂ ਦਾ ਮਾਣ ਵਧਾਈ ਜਾਂਦਾ ਏ। ਇਹ ਮੁੰਡਾ ਬੱਲੇ ਬੱਲੇ ਕਰਵਾਈ ਜਾਂਦਾ ਏ। ਉਸ ਮਹਾਨ ਕਬੱਡੀ ਖਿਡਾਰੀ ਗਲੇਡੀਏਟਰ ਦੀ ਯਾਦ ਵਿੱਚ ਸੁਪਰ ਕੱਪ ਖੇਡਿਆ ਜਾਵੇਗਾ। ਸਾਹਮਣੇ ਇਸ ਵੇਲੇ ਮੰਨੇ ਦੀ ਪਈ ਹੋਈ ਰੇਡ, ਚਾਰ ਜਾਫੀ ਤਿਆਰ ਨੇ। ਹੁਣ ਕੌਣ ਜੱਫਾ ਲਾਉਂਦਾ? ਗੱਲ ਸਮੇਂ ਦੀ। ਧਾਵੀ ਦਾ ਬੋਲਿਆ ਹੈ ਧਾਵਾ, ਚੱਕ ਸਾਬੂ ਵਾਲਾ, ਚੱਕ ਸਾਬੂ ਵਾਲਾ, ਚੱਕ ਸਾਬੂ ਵਾਲਾ। ਪੰਪ ਪੰਪ ਨਿਕਲਦਾ ਕਰੰਟ। ਬਾਵੇ ਗੱਭਰੂ ਹੈ, ਸਿਰਾਵੇ ਗੱਭਰੂ ਹੈ, ਸਿਰਾਵੇ ਗੱਭਰੂ ਹੈ, ਸਿਰਾਵੇ ਗੱਭਰੂ ਹੈ। Saidowal ਸਾਰਾ ਨੱਚ ਪਿਆ।